ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਊ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਮਾਲਕ ਦੀ ਮਿਹਰ ਵੀਰੇ।
ਚੱਲ ਮੇਰੀ ਚਾਹੀਦੇ। ਕਿੰਨੇ ਆ ਪਸ਼ੂ?
ਬਹੁ ਵੀਰ ਜੀ, ਆਪਣੇ ਚਾਰ ਹੀ ਗਾਵਾਂ ਪਾਉਣੀਆਂ ਆਪਾਂ ਜੀ।
ਅੱਛਾ, ਚਾਰ ਹੀ ਬੱਜੀਆਂ ਵਾਵਾ ਹੀ ਆ।
ਹਾਂਜੀ ਹਾਂਜੀ, ਵਧੀਆ ਵਾਹ ਵੀਰ ਜੀ, ਬਸ ਜਿਹੜੇ ਤਿਆਰ ਹੁੰਦੀ ਕਿ ਕਿਉਂ ਜੋ ਦੁੱਧ ਆ ਗਿਆ ਉਹ ਪਾਈ ਜਾਣਾ।
ਠੀਕ, ਤਿਆਰ ਕਰ ਕਰ ਕੇ ਵੇਚਣੀਆਂ।
ਤਿਆਰ ਕਰਕੇ ਪਾਉਣੀਆਂ ਵੀਰ ਜੀ ਆਪਾਂ।
ਠੀਕ ਆ। Mobile number?
ਸਤਾਨਵੇਂ ਅੱਠ ਸੌ ਨੌਂ ਗਿਆਰਾਂ ਅਠਾਨਵੇਂ ਵੀਰ ਜੀ।
ਪਿੰਡ?
ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ ਵੀਰ ਜੀ।
ਠੀਕ ਠੀਕ ਆ।
ਅਬ ਤਰਨਤਾਰਨ ਰੋਡ ਚੱਬੇ ਲਾਗੋ ਨਾ ਵੀਰ, ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਵਰਪਾਲ, ਪੱਤੀ ਬਾਲੇਗੀ ਜੀ।
ਵੀਡੀਓ ਬਣਾਉਣ ਡੇ ਆ, ਤਸੱਲੀ ਕਰਨਾ, ਦੁੱਧ ਚੈੱਕ ਕਰਨਾ, ਥਣ ਚੈੱਕ ਕਰਨੇ, ਜਿਹਨੇ ਪੈਸੇ ਲੈਣੇ ਆ।
ਜਿਹਨੇ ਪੈਸੇ ਲੈਣੇ, ਜਿਹਨੇ ਪੈਸੇ ਖਰਚਣੇ, ਉਹਦੀ ਜ਼ਿੰਮੇਵਾਰੀ ਵੀਰੇ।
ਪੈਸੇ ਲੈਣੇ ਵੀ ਆ ਤੇ ਜਿਹਨੇ ਦੇਣੇ ਵੀ ਆ।
ਵੀਰੇ ਲੈਣੇ ਜਿਹਨੇ ਉਹਨੇ ਤੇ ਕਹੀ ਤਾਂ ਮੇਰੀ ਚੰਗੀ, ਮੇਰੀ ਚੰਗੀ, ਹਰ ਕੇ ਉਹਨੇ ਮਾੜੀ ਹੋਈ ਤਾਂ ਵੀ ਚੰਗਾ ਚੰਗੀ। ਆਪਣੀ ਤਸੱਲੀ ਕਰਕੇ ਇੱਥੇ ਖੜੋ ਵੀਰ ਜੀ।
ਤਸੱਲੀ ਕਰਕੇ ਖੜਿਓ, ਚੈੱਕ ਕਰਕੇ ਦੋ ਟਾਈਮ ਚੋਗੇ।
ਆਪਣੀ ਦੋ ਟਾਈਮ ਚੋ, ਚਾਰ ਟਾਈਮ ਚੋ ਵੀਰ ਜੀ, ਪਾਸ ਆਉਂਦੀ ਲੈ ਜਾਓ, ਨਹੀਂ ਉਹਦੀ ਕੋਈ ਗੱਲ ਨਹੀਂ ਵੀਰ ਜੀ।
ਤੇ ਚੱਲ ਤੋਰ ਵੀਰ।
ਲਾ ਪੁੱਤ।
ਕੀ ਹਿਸਾਬ ਕਿਤਾਬ ਇਹਦਾ?
ਇਹਦਾ ਵੀਰ ਆ ਪਰਲੇ ਬੰਨੇ ਬੱਚਾ ਇਹਦਾ, ਪਰਲੇ ਬੰਨੇ ਵਾਲਾ।
ਆ ਜਿਹੜਾ
ਹਾਂਜੀ ਹਾਂਜੀ, ਹਾਂ ਲੰਘ ਆਣ ਕੇ ਭਾਡੇ ਪਿਆ।
ਵੱਛਾ ਪਿੱਛੇ,
ਬੱਚਾ ਬੱਚਾ ਵੀਰ, ਬੱਚਾ ਬੱਚਾ।
ਵੱਛਾ ਵਾ ਤੇ ਕਾਲੇ ਰੰਗ ਦੀ ਵਹਿੜ ਆ, ਗਾਈ ਲਾ ਲਓ, ਵਹਿੜ ਲਾ ਲਓ। ਤੇ ਇਹ ਥੋੜੀ ਜਿਹੀ ਮੈਨੂੰ ਲੱਗਦਾ ਵੀ ਸਮਾਲ ਘੱਟ ਹੋਈ ਆ। ਤੇ ਦੁੱਧ ਦਾ ਤੇ ਕਿੰਨਾ ਗਾ?
ਦੁੱਧ ਵੀਰੇ ਹਵਲੇ ਦਾ ਕੋਈ ਅੱਠ ਕਿਲੋ ਹੋਊਗਾ ਦੁੱਧ ਦੇ।
ਅੱਠ ਕਿਲੋ ਦੁੱਧ ਦੱਸਦਾ ਵੀਰ। ਤੇ ਥਣ ਥੁਣ
ਆਪਣੀ ਦੋਵੇਂ ਟਾਈਮ ਚੋ ਕੇ ਵੀਰ, ਥਣ ਵੇਖੋ ਕਿੱਡਾ ਵਧੀਆ ਲੱਗਾ ਇਹਨੂੰ।
ਥਣ ਥੁਣ ਵਧੀਆ ਲੱਗਾ ਵਾ, ਜਾਂ ਸਿੱਖਣ ਵਾਲਾ ਥਣ ਲੱਗਾ ਵਾ ਵੀ ਮੋਟੇ ਥਣ ਵਧੀਆ ਹੱਥਾਂ 'ਚ ਆਉਣ ਵਾਲੇ।
ਬਹੁਤ ਸੋਹਣਾ ਵੀਰ ਥਣ, ਬਹੁਤ ਸੋਹਣਾ ਥਣ, ਚਵਾਈ ਚੂਈ ਬਹੁਤ ਸਾਫ ਇਹਦੇ ਵਿੱਚ।
ਥਣ ਥੁਣ ਬਰਾਬਰ ਆ।
ਮੈਂ ਵੀਰੇ ਧਾਰ ਨਾਲ ਧਾਰ ਆਊਗੀ।
ਸੂਆ ਕਿੰਨਾ ਦੱਸਿਆ?
ਸੂਆ ਪਹਿਲਾ ਵਾਲੇ ਕੋਈ ਦੂਜਾ ਵਾਲੇ ਵੀਰ ਆਪਣੀ ਸਮਝ ਲਾ ਵੀਰ।
ਪਹਿਲਾ ਲਾ ਲੇ, ਦੂਜਾ ਲਾ ਲੇ। ਤੇ ਵੀਰ ਨੇ ਵੀ ਪੱਠੇ ਪੁੱਠੇ ਨਹੀਂ ਅੱਜ ਪਾਏ, ਤੇ ਤੁਸੀਂ ਸਾਂਭ ਕਰਿਓ, ਦੁੱਧੋਂ ਵਾਜੂਗੀ। ਵੀਰ ਦੱਸਦਾ ਅੱਠ ਕਿਲੋ ਤੇ ਦੋ ਟਾਈਮ ਚ ਦੋ ਟਾਈਮ ਚੋਗੇ ਖੜਿਓ।
ਦੱਸਦਾ ਨਹੀਂ ਵੀਰੇ, ਚੋ ਕੇ ਲਾਏ ਦੋ ਕੋ ਟਾਈਮ ਆਪਣੇ ਕੋਈ। ਹਾਂਜੀ ਹਾਂਜੀ।
ਕੀ ਕਰਨਾ ਲੈਣ ਦੇਣਾ?
ਇਹਦਾ ਲੈਣ ਦੇਣ ਵੀਰੇ ਤੀਹ ਹਜ਼ਾਰ ਰੁਪਈਆ। ਉਹ ਬੱਚਾ ਨਾਲ ਜੇ, ਤਾਜੀ ਗਾਂ ਜੇ।
ਬੱਚਾ ਨਾਲ ਆ ਤਾਂ ਤੀਹ ਹਜ਼ਾਰ ਕਰ ਦੇਣਾ ਵਾ।
ਹਾਂਜੀ ਹਾਂਜੀ ਵੀਰ ਜੀ।
ਜਾਇਜ਼ ਜਿਹਾ ਕਰ ਕੋਈ।
ਜਾਂ ਇਹ ਵੀ ਅਠਾਈ ਹਜ਼ਾਰ ਰੁਪਈਆ ਦੇ ਦਾਂਗੇ।
ਪੰਜੀ ਦੀ ਜਾਣ ਦੀ, ਜੇ ਕੋਈ ਫੋਨ ਲਾ ਲੂਗਾ ਤੇ।
ਚਲੋ ਠੀਕ ਹੈ ਵੀਰ ਜੀ, ਠੀਕ ਕੋਈ ਗੱਲ ਦੇ ਦਾਂਗੇ ਜੀ।
ਤੇ ਆਹ ਦੂਜੇ ਨੰਬਰ ਤੇ ਆ ਗਈ।
ਇਹਦਾ ਬੱਚਾ ਬੁੱਚਾ ਨਹੀਂ ਵੀਰ ਜੀ ਹੈਗਾ, ਦੁੱਧ ਬਾਰਾਂ ਕਿਲੋ ਇਹਦੇ ਲਈ।
ਦੁੱਧ ਬਾਰਾਂ ਕਿਲੋ।
ਕੱਲ ਦੀ ਗਾਂ ਹੀਟ ਚਾਹੀਦੀ।
ਕੱਲ ਦੀ ਗਾਂ ਹੀੜ ਚ ਆਈ ਆ, ਹੈ ਵੱਡੀ ਆ।
ਗਾਂ ਕੋ ਚੌਦਾਂ, ਦੁੱਧ ਚੌਦਾਂ ਕਿਲੋ ਹੈ ਗਾਂ ਕੋ, ਪਰ ਕੱਲ ਦੀ ਗਾਂ ਹੀਟ ਚਾਹੀਦੀ, ਟੀਕਾ ਭਰਾਤਾ ਨੂੰ ਆਪਣੇ ਘਰੇ,
ਅੱਛਾ, ਹੀੜ ਵੱਡੀ ਪੂਰੀ ਆ ਤੇ ਤਾਂ
ਟੀਕਾ ਭਰਾਤਾ ਨੂੰ, ਬਾਕੀ ਕੋਈ ਚੱਕਰ ਨਹੀਂ। ਇਹਨੂੰ ਬੈਠ ਨੂੰ ਕੋਈ ਲੰਮੀ ਜਿਹੀ ਟੋਲੀ ਜਾਵੇ ਮੇਰਾ ਭਰਾ, ਉਹ ਵੀ ਇਹਦੇ ਨਾਲ ਹੀ ਵੱਜੀ
ਚੰਗੀ ਆ ਇਹ, ਇਹਨੇ ਪੱਠੇ ਖਾਦੇ, ਪੂਰੀ ਕੈਮ ਲੱਗਦੀ ਆ।
ਵੀ, ਇਹਦੇ ਨਾਲ ਹੀ ਵੱਜੀ, ਇਹਨੇ ਵੱਖਰੇ ਪਾਏ ਜਿਹੜੀ।
ਇਹ ਉਹਦੇ ਵੀ ਖਾ ਗਈ ਮੈਨੂੰ ਲੱਗਦਾ ਖੋ ਗਏ, ਉਹਦੇ ਅੱਗੋਂ ਵੀ ਖਾ ਗਈ ਆ। ਤੇ ਦੁੱਧ ਕਿੰਨਾ ਆਖਿਆ?
ਦੁੱਧ ਵੀਰੇ ਹਾਲੇ ਬਾਰਾਂ ਕਿਲੋ ਇਸ ਲਈ ਦੁੱਧ ਚੌਦਾਂ ਹੈ ਹੀਟ ਦੀ ਕਰ।
ਲੱਤਾਂ ਲੁੱਤਾਂ ਤੇ ਨਹੀਂ ਮਾਰਦੀ?
ਨਹੀਂ ਨਹੀਂ ਵੀ ਲੱਤਾਂ ਲੁੱਤਾਂ ਨਹੀਂ ਮਾਰਦੀ ਤੂੰ, ਸਾਰੇ ਥਾਂ ਬਰਾਬਰ ਹੋਣਗੇ ਵੀਰੇ।
ਥਾਣ ਥੁਣ ਬਰਾਬਰ ਆ। ਚੈੱਕ ਕਰਕੇ ਤਸੱਲੀ ਕਰਕੇ ਫੇਰ ਵੀ।
ਆਪਣੀ ਤਸੱਲੀ ਕਰ ਖੜੋ ਵੀਰ ਜੀ। ਵੀਰ ਜੀ
ਤੇ ਕੀ ਕਰਨਾ ਲੈਣ ਦੇਣਾ?
ਮੁੱਲ ਭਿੰਡਰ ਸਾਹਿਬ ਭਾਵੇਂ ਚਾਲੀ ਹਜ਼ਾਰ ਕਰ ਲਈਦਾ, ਪੈਂਤੀ ਹਜ਼ਾਰ ਵੇਚੀ ਦੇ ਦਈਏ, ਬੱਤੀ ਹਜ਼ਾਰ ਦੇਣਾ ਵੀਰੇ।
ਹਾਂ, ਜਾਇਜ਼ ਜਿਹਾ ਕਰ। ਤੀਹ ਦੀ ਜਾਣ ਦੇ।
ਤੀਹ ਦਾ ਆਪਣਾ ਘਾਟਾ ਪੈਂਦਾ, ਬੱਤੀ ਹਜ਼ਾਰ ਦੇਣਾ ਵੀਰੇ, ਬੱਤੀ ਹਜ਼ਾਰ ਦੇਣਾ ਵੀਰੇ,
ਉਹ ਕੁਛ ਨਹੀਂ ਘਾਟਾ ਪੈਂਦਾ। ਚੱਲ ਤੇਰੀ ਮਰਜ਼ੀ ਭਾਈ, ਅਗਲੇ ਗੇੜੇ ਦੇ ਦੂੰਗਾ ਫਿਰ।
ਬੱਤੀ ਹਜ਼ਾਰ ਦੇਣਾ, ਬੱਤੀ ਹਜ਼ਾਰ ਦੇ ਦਾਂਗੇ।
ਬਾਰਾਂ ਲੀਟਰ ਦੁੱਧ ਹੀ
ਬਾਰਾਂ ਲੀਟਰ ਵਿੱਚ ਚੋ ਕੇ ਖੜੇ ਕੋ ਆਪਣਾ, ਮੇਰੇ ਨਾਲ ਕੋਈ ਚੱਕਰ ਜਿੱਦਾਂ ਮਰਜ਼ੀ ਚੋ
ਲੈ ਆ। ਤੀਜੇ ਨੰਬਰ ਤੇ ਵੀ ਜਿਹੜੀ ਹੈਗੀ ਆ।
ਆ ਤੀਜੇ ਨੰਬਰ ਤੇ ਆ ਗਈ ਆ। ਜ਼ਿੰਮੇਵਾਰੀ ਤੁਹਾਡੀ ਆਪਣੀ ਆ, ਚੈੱਕ ਕਰਨਾ, ਤਸੱਲੀ ਕਰਨਾ ਤੁਹਾਡਾ ਖੁਦ ਦਾ ਫਰਜ਼ ਆ। ਤੇ ਆ ਇਹਦਾ ਮੁੱਲ ਆਪਾਂ ਬਹੁਤ ਜਾਇਜ਼ ਕਰਾਉਣਾ ਵਾ, ਫੋਨ ਲਾਇਓ ਜ਼ਰੂਰ। ਦੁੱਧ ਕਿੰਨਾ ਦੇ ਥੱਲੇ?
ਦੁੱਧ ਵੀਰ ਪੰਦਰਾਂ ਕਿਲੋ ਇਸਲੇ।
ਪੰਦਰਾਂ ਕਿਲੋ।
ਹਾਂ ਹਾਂ, ਦੁੱਧ ਪੰਦਰਾਂ ਕਿਲੋ ਇਸਲੇ।
ਥਾਣ ਥੁਣ ਬਰਾਬਰ ਆ?
ਮੈਂ ਨਾ ਵੀਰ ਥਾਣ ਧਾਰ ਨਹੀਂ ਆਪਣੀ ਕਿਸੇ ਦਾ ਘੱਟ ਹੋ ਗਈ ਵੀਰੇ।
ਠੀਕ ਆ।
ਨਾ ਪੁੱਤ।
ਇਹ ਆ ਵੀ ਕੱਦ ਦਰਮਿਆਨਾ ਤੇ ਤੋਰਲਾ ਵੀਰ ਸਾਹਮਣੇ ਥੋੜਾ ਜਿਹਾ ਤੋਰਲਾ ਇੱਥੋਂ ਘੁਮਾ ਲਿਆ। ਦੁੱਧ ਪੰਦਰਾਂ ਲੀਟਰ ਦੱਸਦਾ ਬੱਚਾ।
ਨਹੀਂ ਵੀਰੇ, ਬੱਚਾ ਨਹੀਂ ਕਿਸੇ ਦੇਵੇਗਾ।
ਬੱਚਾ ਸੂਆ?
ਸੂਆ ਵੀਰ ਜੀ ਕੋ ਆਪਣੀ ਸਮਝ ਲਾਵੇ, ਦੂਜਾ ਵਾਲੇ, ਤੀਜਾ ਵਾਲੇ, ਚੌਥਾ ਵਾਲੇ ਆਪਣੀ ਸਮਝ ਲਾਵੇ ਕੋਈ।
ਆਪਣੀ ਸਮਝ ਲਾ ਲਿਓ, ਦੂਜਾ ਲਾ ਲਿਓ, ਤੀਜਾ ਲਾ ਲਿਓ, ਚੌਥਾ ਲਾ ਲਿਓ, ਇਹ ਤੁਹਾਡੀ ਆਪਣੀ ਸਮਝ ਆ।
ਬਾਈ ਨਾ ਕਰ ਕਰਨਾ।
ਬਰੀਕ ਬਰੀਕ ਨਾੜਾਂ ਵਾ, ਤੁਸੀਂ ਦੋ ਟਾਈਮ ਚੋ ਕੇ ਖੜੇ ਹੋ ਤਸੱਲੀ ਕਰਕੇ।
ਨਾੜਾਂ ਵੀਰ ਮੋਟੀਆਂ ਮੋਟੀਆਂ, ਬਰੀਕ ਨਹੀਂ ਬੜੀਆਂ, ਨਾੜਾਂ ਮੋਟੀਆਂ ਗੜੀਆਂ ਨਾੜਾਂ ਦਾ ਮੈਂ ਦੋ ਦੀ ਪੈ ਵੀ ਲਾਈ, ਅੱਧੀ ਗੜੀ ਨਹੀਂ।
ਅੱਛਾ, ਦੋ ਦੀ ਪੈਪ ਆ, ਜ਼ਿਆਦਾ ਹੀ ਹੋ ਗਿਆ ਥੋੜਾ।
ਮੈਂ ਨਾ ਵੀ ਕਾਹਨੂੰ ਗੱਲਾਂ ਕਰੀਏ ਜੀ ਪੈਪ ਤੇ।
ਅੱਧੀ ਕੁ ਦੀ ਕਹਿ ਦਿੰਦਾ, ਚੱਲ ਠੀਕ ਸੀ।
ਮੈਂ ਇਹਨਾਂ ਦੇ ਕਰਨਾ ਬਣਾ ਕੇ ਕਰੀਆਂ ਨੇ।
ਠੀਕ ਆ। ਤੇ ਕਿੱਦਾਂ ਕੀ ਕਰਨਾ ਲੈਣ ਦੇਣ?
ਲੈਣ ਦੇਣ ਵੀਰੇ ਦਾ ਪੰਜਾਹ ਹਜ਼ਾਰ ਰੁਪਇਆ, ਪੰਤਾਲੀ ਹਜ਼ਾਰ ਦੇਵਾਂਗੇ ਵੀਰੇ।
ਜੇ ਐਜਾ ਕਰ ਲਾ ਵੀਰ,
ਬਤਾਲੀ ਹਜ਼ਾਰ ਦੇਵਾਂਗੇ ਵੀਰੇ।
ਜੇ ਤੇ ਗੋਹਾ ਸੁੱਟਣਾ ਤਾਂ ਫਿਰ ਵੇਖੀ ਆ।
ਉਹਨੇ ਗੋਹਾ ਸੁੱਟਣ ਦੀ ਲੋੜ ਨਹੀਂ, ਮੇਰੇ ਰੋੜ ਦੀ ਦਾ ਵਾ।
ਚੱਲ ਤੇਰੀ ਮਰਜ਼ੀ ਆ, ਕਰ ਲਾ ਜਾਇਜ਼ਾ।
ਬਤਾਲੀ ਹਜ਼ਾਰ ਦੇਵਾਂਗੇ,
ਹੋਰ ਹੋਰ ਲੈ ਆਈ ਕੋਈ ਨਵੀਂ ਲਿਆਉਣ ਵਾਲਾ ਬਣੂਗਾ।
ਚਾਲੀ ਹਜ਼ਾਰ ਦੇਵਾਂਗੇ ਜੀ।
ਚਾਲੀ ਤੋਂ ਵੀ ਅੰਦਰ ਦੇ ਦਿਓ, ਫੋਨ ਲਾਇਓ ਉਹਨੂੰ, ਪਤਾ ਨਹੀਂ ਕਿੱਥੇ ਬਣ ਜੇ ਗੱਲ। ਡੰਗਰ ਇਹਦੇ ਕੋਲ ਬਥੇਰੇ ਆ, ਕੀ ਤੱਕ ਆ ਕਿੱਥੇ ਦੇ ਦੂ ਦਵੇ। ਇਹ ਆ ਵੀ ਡੰਗਰ ਬਥੇਰੇ ਬੰਨੀ ਫਿਰਦਾ ਵਾ ਤੇ ਬੰਦਾ ਵੀ ਨਹੀਂ ਇਹਦੇ ਕੋਲ ਹੈਗਾ ਤੇ ਇਹ ਆਪ ਹੀ ਕੰਮ ਕੁਮ ਕਰਦਾ ਵਾ। ਵੇਖ ਲਿਓ ਗੱਲ ਬਣ ਜੀ ਕਿ ਆ ਗਈ ਸਿੰਗਾਂ ਵਾਲੀ। ਸਿੰਗਾਂ ਵਾਲੀ ਕੀ ਹਿਸਾਬ ਕਿਤਾਬ ਇਹਦਾ?
ਇਹ ਵੀ ਵੀਰੇ ਤੋਕੜ, ਦੁੱਧ ਦੇ ਥੱਲੇ ਅੱਠ ਕਿਲੋ ਹੋਊਗਾ।
ਅੱਛਾ, ਅੱਠ ਕਿਲੋ ਹੈਗਾ।
ਮਗਰ ਤਾਂ ਧਾਰਾਂ ਘੱਟ ਜੀ ਇਹਦੇ।
ਕਿਹੜੇ ਥਣ 'ਚ?
ਆ ਬਹਿਣੀਆਂ ਥਾਂ ਚ ਓਏ, ਆ ਬਹਿਣੀਆਂ ਥਾਂ 'ਚ ਧਾਰਾਂ ਘੱਟ ਜੀ ਇਹਦੇ।
ਅੱਛਾ, ਮਗਰਲੇ ਥਣ ਧਾਰਾਂ ਘੱਟ ਆ। ਠੀਕ ਆ।
ਨਾ ਪੁੱਤ ਨਾ ਕਰ।
ਤੇ ਨਮਾਉਣ ਨਮੂਣ ਦਾ ਟਾਈਮ ਨਹੀਂ ਲੱਗਾ। ਚੱਲ ਕੋਈ ਨੀ, ਡੰਗਰ ਡਰ ਜਾਂਦਾ ਵਾ।
ਮਗਰ ਥਾਂ ਧਾਰਾਂ ਘੱਟ ਜੀ ਇਹਦੇ।
ਰੱਸੀ ਪਾ ਕੇ ਚੋ ਨਾ, ਰੱਸੀ ਪਾ ਕੇ ਪਹਾੜੇ ਤੇ।
ਰੱਸੀ ਪਾ ਕੇ, ਰੱਸੀ ਪਾ ਕੇ ਭਾਈ ਕੁੜੀ ਨੂੰ ਲੋੜ ਪੈਂਦੀ। ਨਹੀਂ ਨਹੀਂ, ਪਹਾੜੀ ਦੀ ਲੋੜ ਪੈਂਦੀ।
ਸਿੰਗ ਲੱਗੇ ਆ ਤੇ ਮਗਰਲੇ ਥਣ 'ਚ ਧਾਰਾਂ ਘੱਟ ਦੱਸਦਾ। ਤੋਕੜ?
ਤੋਕੜ ਤੋਕੜ ਵੀਰੇ, ਤੋਕੜ।
ਤੋਕੜ। ਤੇ ਕੀ ਕਰਨਾ ਲੈਣ ਦੇਣਾ?
ਇਹਦਾ ਬਾਈ ਹਜ਼ਾਰ ਰੁਪਏ ਵੀਰੇ, ਯੈਸ ਨੋ ਜਿਹੜੀ ਦੇਣੀ ਆ ਪੰਦਰਾਂ ਹਜ਼ਾਰ ਦੇਣੀ ਵੀਰੇ।
ਪੰਦਰਾਂ ਤੋਂ ਵੀ ਦੇ ਦੀ, ਥੋੜਾ ਬੜਾ ਕਰਦੀ ਮਾਣ ਤਾਂ।
ਅੱਠ ਕਿਲੋ ਦੁੱਧ ਦੇ ਵੀਰੇ ਥੱਲੇ।
ਚੱਲ ਅੱਠ ਹੋਵੇ ਜਾਂ ਕੁਛ ਵੀ ਆ, ਸਿੰਗ ਵੀ ਲੱਗੇ, ਧਾਰਾਂ ਵੀ ਘੱਟ ਆ।
ਲਾ ਲਾਂਗੇ ਸਿੰਗ ਜਾਣ ਲੱਗਿਆ, ਸਿੰਗ ਲਾ ਲਾਂਗੇ ਜਾਣ ਲੱਗਿਆ।
ਹੈਂ? ਸਿੰਗ ਜੇ ਲਾਉਣੇ ਹੁੰਦੇ ਤੂੰ ਲਾ ਦਿੰਦਾ।
ਲਾਏ ਓਏ, ਕੋਈ ਨਹੀਂ ਕਰਦਾ ਨਹੀਂ, ਬਸ ਵੀਰੇ ਹੋਈ ਆ ਬਸ।
ਕਰਦੀ ਮਾਣ ਤਾਣ ਥੋੜਾ ਬੜਾ। ਹੋਰ ਹੈਗੀ ਕੋਈ? ਹੋਰ ਲਾ ਲਿਓ ਫੋਨ, ਕੀ ਪਤਾ ਕਿੱਥੇ ਕਿਹੜੀ ਦੇ ਦੇ।
ਬਥੇਰੀਆਂ ਬੱਝੀਆਂ ਵੀਰ, ਜਿਹੜਾ ਆਪਣਾ ਭੈਣ ਭਰਾ ਇੱਥੇ ਆਵੇ ਦੋ ਟਾਈਮ ਚੋਵੇ, ਜਿਹੜੀ ਚੰਗੀ ਲੱਗਦੀ ਚੋਲੇ ਵੀਰ ਇੱਥੇ।
ਚੋ ਕੇ ਖੜਿਓ, ਤਸੱਲੀ ਕਰਕੇ ਖੜਿਓ ਆਪਣੀ।
ਇੱਥੇ ਤਸੱਲੀ ਕਰ ਖੜੇ ਵੀਰ, ਬਾਅਦ ਦਾ ਲਾਮਾ ਕੋਈ ਨਹੀਂ ਜਗਾ।
ਬਾਅਦ ਚ ਦਾ ਲਾਮਾ ਨਹੀਂ ਆ, ਤੁਹਾਡੀ ਖੁਦ ਜ਼ਿੰਮੇਵਾਰੀ ਬਣਦੀ ਆ। ਤੁਸੀਂ ਡੰਗਰ ਲੈਣਾ ਵਾ ਤੇ ਤੁਹਾਡਾ ਆਪ ਵੀ ਫਰਜ਼ ਬਣਦਾ ਪੈਸੇ ਖਰਚਣੇ ਆ। ਅਸੀਂ ਤੇ ਇੱਕ ਵੀਡੀਓ ਪਹੁੰਚਾਉਣ ਡਏ ਆ ਤੁਹਾਡੇ ਤੱਕ ਵੀ ਇੱਥੇ ਆ ਚੀਜ਼ ਹੈਗੀ ਆ, ਇਹ ਤੁਹਾਡੀ ਆਪ ਦੀ ਖੁਦ ਦੀ ਜ਼ਿੰਮੇਵਾਰੀ ਆ। ਤੇ ਪਸ਼ੂ ਹੋਰ ਵੀ ਬੱਝੇ ਆ ਕੋ ਵੀਰ ਕੋ, ਲਾ ਲਿਓ ਫੋਨ, ਕਰ ਲਿਓ ਚੈੱਕ, ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਆ। ਤੇ ਵੀਡੀਓ ਕਰ ਦਿਓ ਸ਼ੇਅਰ।